ਨੰਬਰ ਬੋਲ ਹੀ ਦੀ ਤੂੰ, ਦੁਬਾਰਾ ਦੱਸੀ ਸਾਰਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਉਵੇਂ ਬਣਾ ਦਈਏ?
ਹਾਂ ਹਾਂ ਹਾਂ।
ਕਰਦੇ ਕਰਦੇ ਜੀ।
ਕਿਸੇ ਪਸ਼ੂ ਦਾ ਥਣ ਬੰਦ ਹੋਵੇ, ਭਾਵੇਂ ਛਿੱਡੀਆਂ ਆਉਂਦੀਆਂ, ਭਾਵੇਂ ਧਾਰ ਬਰੀਕ ਹੋ ਗਈ ਆ, ਭਾਵੇਂ ਕੋਈ ਟੇਢੀਆਂ ਮੇਢੀਆਂ ਧਾਰਾਂ ਜਾਂਦੀਆਂ, ਭਾਵੇਂ ਕੋਈ ਥਣ ਐਂ ਲੱਗਦਾ ਵੀ ਜਿਵੇਂ ਹੁਣ ਬੰਦ ਹੋਊਗਾ, ਤਾਂ ਉਹਦੇ ਵਾਸਤੇ ਬਈ ਸਵਾ ਕਿਲੋ ਲਾਲ ਰੰਗ ਦੀ ਲਸਣ ਲੈਣੀ ਹੈ ਤੇ ਛੇ ਸੌ ਗ੍ਰਾਮ ਲੈਣੀ ਹੈ ਦਾਦੜ ਮਿਰਚ। ਠੀਕ ਆ ਜੀ। ਹੁਣ ਇਹਦਾ ਬਣਾਉਣ ਦਾ ਤਰੀਕਾ ਇਹ ਆ ਵੀ ਇਹ ਪੰਜ ਦਿਨਾਂ ਦੀ ਦਵਾਈ ਆ। ਦਿਹਾੜੀ 'ਚ ਇੱਕ ਟਾਈਮ ਸੈੱਟ ਕਰ ਲਓ ਵੀ ਜਦੋਂ ਆਪਾਂ ਵਿਹਲੇ ਹੁੰਦੇ ਆ ਦਿਹਾੜੀ 'ਚ, ਉਦੋਂ ਆਪਾਂ ਪਸ਼ੂ ਨੂੰ ਦਵਾਈ ਦੇਣੀ ਆ। ਪਾਈਆ ਲਸਣ ਨੂੰ ਵਧੀਆ ਛਿੱਲ ਲਓ ਤੇ ਅੱਧ ਪਾ ਜਿਹੜੀ ਦਾਦੜ ਮਿਰਚ ਆ ਛਿੱਲ ਲਈ ਤੇ ਅੱਧ ਅੱਧ ਪਾ ਦਾਦੜ ਮਿਰਚ, ਤੇ ਦੋਨਾਂ ਨੂੰ ਭਾਵੇਂ ਮਿਕਸੀ 'ਚ ਗ੍ਰਾਈਂਡ ਕਰਕੇ ਚਟਨੀ ਬਣਾ ਲਓ ਤੇ ਭਾਵੇਂ ਕੂੰਡੇ ਘੋਟੇ 'ਚ ਚਟਨੀ ਬਣਾ ਲਓ। ਤਾਂ ਦਿਹਾੜੀ ਦੇ ਵਿੱਚ ਇੱਕ ਵਾਰੀ, ਜਿਵੇਂ ਆਪਣੀਆਂ ਭੈਣਾਂ ਮੂਲੀ ਵਾਲਾ ਪਰੌਂਠਾ ਨਹੀਂ ਬਣਾਉਂਦੀਆਂ, ਆਪਾਂ ਮੂਲੀ ਵਾਲਾ ਪਰੌਂਠਾ ਨਹੀਂ ਬਣਾਉਣਾ, ਆਪਾਂ ਇਹ ਸਮਾਨ ਪਾ ਕੇ ਪਰੌਂਠਾ ਬਣਾਉਣਾ ਜਿਵੇਂ ਮੂਲੀ ਵਾਲਾ ਇੱਕ ਸੌ ਪੱਚੀ ਗ੍ਰਾਮ,
ਸਵਾ ਸੌ ਇੱਕ ਸੌ ਪੱਚੀ ਗ੍ਰਾਮ
ਪਾਈਆ ਲਸਣ ਲਾਲ ਰੰਗ ਦੀ, ਉਹਦਾ ਮਿਕਸ ਕਰਕੇ ਨਾ ਚਟਨੀ ਬਣਾ ਕੇ ਇਹਦੀ ਪੰਜਾਬੀ 'ਚ, ਤੇ ਪਰੌਂਠਾ ਜਿਵੇਂ ਮੂਲੀਆਂ ਵਾਲਾ ਬਣਾਉਂਦੀਆਂ ਭੈਣਾਂ, ਉਵੇਂ ਵਿਚਾਲੇ ਰੱਖ ਕੇ ਵਿੱਚ ਵੀ ਦੇਸੀ ਘਿਓ ਲਾਉਣਾ ਤੇ ਉੱਤੇ ਵੀ ਦੇਸੀ ਘਿਓ ਲਾਉਣਾ, ਵਧੀਆ ਪਰੌਂਠਾ ਬਣਾਉਣਾ। ਦਿਹਾੜੀ 'ਚ ਇੱਕ ਇੱਕ ਵਾਰੀ ਪੰਜ ਦਿਨ ਚਾਰ ਦਿਓ, ਓਕੇ ਹੋ ਜੂਗੀ ਰਿਪੋਰਟ।
ਇੱਕ ਉਹ ਬੋਲਦੇ ਜੀ ਵੀ ਗੱਭਣ ਪਸ਼ੂ ਨੂੰ।
ਤੇ ਇਹ ਜਿਹੜੀ ਦਵਾਈ ਆ ਬਾਈ, ਜਿਹੜਾ ਪਸ਼ੂ ਸੂਣ ਵਾਲਾ ਜਾਂ ਗੱਭਣ ਪਸ਼ੂ ਆ ਉਹਨੂੰ ਬਿਲਕੁਲ ਨਹੀਂ ਦੇਣੀ। ਇਹ ਤੋਕੜ ਪਸ਼ੂ ਆ ਜਾਂ ਜਦੋਂ ਸੂਏ ਤੋਂ ਦੋ ਤਿੰਨ ਮਹੀਨੇ ਹੋ ਗਏ, ਉਹ ਤੋਂ ਬਾਅਦ ਇਹ ਦਵਾਈ ਦੇ ਸਕਦੇ ਆ।
ਫੰਡਰ ਨੂੰ ਹੀ ਦੇਣੀ ਹੈ।
ਹਾਂ।
ਹੋਰ ਵੀ ਬਾਈ ਕੋਈ ਨੁਕਤੇ ਤੇਰੇ ਕੋਲੇ?
ਨੁਕਤੇ ਬਈ ਆਪਣੇ ਕੋਲੇ ਹਜ਼ਾਰਾਂ, ਜਿਹੜਾ ਬੰਦਾ ਪੁੱਛੂਗਾ ਉਹਨੂੰ ਦੱਸ ਸਕਦੇ ਆ। ਜੇ ਕਿਸੇ ਦਾ ਪਸ਼ੂ ਰਾਤ ਨੂੰ ਖੁੱਲ ਗਿਆ, ਵੀਹ ਕਿਲੋ ਫੀਡ ਹੀ ਖਾ ਗਿਆ ਜਾਂ ਵੀਹ ਕਿਲੋ ਦਾਣਾ ਹੀ ਖਾ ਗਿਆ, ਪਸ਼ੂ ਆਫਰ ਕੇ ਮਰ ਜਾਂਦੇ ਆ, ਤਾਂ ਆਪਾਂ ਪਤਾ ਕੀ ਦਵਾਈ ਦੇਣੀ ਆ ਉਸ ਪਸ਼ੂ ਨੂੰ? ਦੋ ਜਾਂ ਢਾਈ ਕਿਲੋ ਕਣਕ ਨੂੰ ਚੰਗੀ ਤਰ੍ਹਾਂ ਕੜਾਹੀ 'ਚ ਭੁੰਨ ਲਓ। ਜਦੋਂ ਕੜਾਹੀ 'ਚ ਕਣਕ ਭੁੱਜ ਗਈ, ਠਰ ਗਈ, ਤੇ ਉਸੇ ਪਸ਼ੂ ਨੂੰ ਚਾਰ ਦਿਓ ਜਿਹਨੇ ਕੱਚਾ ਮਾਲ ਖਾਧਾ। ਜਿਵੇਂ ਲੋਹੇ ਨੂੰ ਲੋਹਾ ਕੱਢਦਾ, ਜ਼ਹਿਰ ਨੂੰ ਜ਼ਹਿਰ ਕੱਢਦੀ ਆ, ਉਹ ਕੱਚੇ ਮਾਲ ਨੂੰ ਇਹ ਭੁੱਜੀ ਕਣਕ ਨੇ ਕੱਟ ਕੇ ਹਾਜ਼ਮ ਕਰ ਦੇਣਾ, ਪਸ਼ੂ ਦੀ ਮੌਤ ਨਹੀਂ ਹੁੰਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਸਾਰੀਆਂ ਦਵਾਈਆਂ ਆਪਣੇ ਦੇਸੀ ਆ, ਇਹਨਾਂ ਚੀਜ਼ਾਂ ਦਾ ਕੋਈ ਸਾਈਡ ਇਫੈਕਟ ਨਹੀਂ।
ਇੱਕ ਗਾਈਆਂ ਨੇ ਇੱਕ ਗਾਈਆਂ ਨਹੀਂ ਰਹਿੰਦੀਆਂ ਇੱਕ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਬਾਹਠ ਉਨੱਤੀ ਛੇ ਸੌ ਸਤਾਹਠ। ਓਮ ਪ੍ਰਕਾਸ਼ ਸ਼ਰਮਾ ਮੇਰਾ ਨਾਮ ਹੈ, ਮੁਕਤਸਰ ਸਾਹਿਬ ਤੋਂ ਆਉਣਾ ਹੈ, ਢਾਈ ਤਿੰਨ ਸੌ ਪਿੰਡਾਂ ਦੇ।
ਇੱਕ ਵਾਰੀ ਹੋਰ ਬੋਲ ਦੇ ਨੰਬਰ।
ਅਠਾਨਵੇਂ ਸੱਤ ਬਾਹਠ ਉਨੱਤੀ ਛੇ ਸਤਾਹਠ।
ਠੀਕ ਹੈ।
ਹਾਂ, ਆਦੇ ਪਿੰਡ ਦਾ ਨਾਮ ਹੀ ਬੋਲਦੇ ਵੀ ਪੰਚਾਇਤ ਚ।
ਇਹ ਬੁਰਜ ਮਹਿਮੇ ਦੀ ਪੰਚਾਇਤ ਦੇ ਵਿੱਚ ਗੱਲ ਹੋਈ ਹੈ ਬਾਈ ਦੀ, ਜ਼ਿਲ੍ਹਾ ਬਠਿੰਡਾ, ਤੇ ਬੁਰਜ ਮਹਿਮੇ ਖੜੇ ਆ।
ਜ਼ਿਲ੍ਹਾ ਬਠਿੰਡਾ।
ਬਾਈ ਬੁਰਜ ਮਹਿਮੇ ਆਇਆ ਸੀ। ਹਲਦੀ ਦਾ ਚਾਰ ਹੀ ਆ ਇਹ?
ਹਾਂਜੀ।
ਹਲਦੀ ਦਾ ਚਾਰ ਦੇ ਕੇ ਜਾਂਦਾ ਬਾਈ ਇਹ।
ਦਵਾਈਆਂ ਜਿਹੜੀਆਂ ਮਰਜ਼ੀ।
ਦਵਾਈਆਂ ਜਿਹੜੀਆਂ ਮਰਜ਼ੀ ਪੁੱਛ ਸਕਦੇ ਹੋ, ਫੋਨ ਨੰਬਰ ਤੇ ਪੁੱਛ ਸਕਦੇ ਹੋ।
ਧੰਨਵਾਦ ਬਾਈ।